Nahar punjabi vlogs ਤੁਹਾਡਾ ਸਵਾਗਤ ਹੈ ਜੀ। ਅੱਜ ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਅ, ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਚਲਾਈ ਗਈ ਸੀ, ਅੱਜ ਉਸੇ ਵਿਸ਼ੇ ਤੇ ਅੱਜ ਪਿੰਡ ਕਠਾਣਾ, ਅ, ਬਲਾਕ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਜਗਰੂਪ ਸਿੰਘ ਸੇਖਵਾਂ ਵੱਲੋਂ ਜਿਹੜੀ ਆ ਉਹ ਯਾਤਰਾ ਕੱਢੀ ਜਾ ਰਹੀ ਆ ਤੇ ਠੀਕ ਥੋੜ੍ਹੇ ਸਮੇਂ ਬਾਅਦ ਉਹ ਜਿਹੜੇ ਇੱਥੇ ਪਹੁੰਚ ਰਹੇ ਨੇ ਤੇ ਉਸ ਤੋਂ ਪਹਿਲਾਂ ਅਸੀਂ ਕੁਝ ਲੋਕਾਂ ਨਾਲ ਗੱਲ ਕਰਾਂਗੇ ਤੇ ਤੁਹਾਨੂੰ ਨਾਲ ਨਾਲ ਲਾਈਵ ਵੀ ਦਿਖਾਉਂਦੇ ਹਾਂ। ਇਹ ਨੇ ਬੱਚੇ ਜੋ ਟੀ-ਸ਼ਰਟਾਂ ਨਸ਼ਿਆਂ ਦੇ ਵਿਰੁੱਧ ਪਾ ਕੇ ਅ, ਸਟੇਜ ਦੇ ਸਾਹਮਣੇ ਬੈਠੇ ਨੇ। ਪਿੰਡ ਕਠਾਣੇ ਦੇ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ, ਦੇਖੋ ਲਾਈਵ। ਸੋ ਆਓ ਆਪ ਅੱਜ ਤੁਹਾਡੇ ਨਾਲ ਅਸੀਂ ਅ, ਗੱਲ ਕਰਾਉਂਦੇ ਹਾਂ ਕੁਲਵਿੰਦਰ ਸਿੰਘ ਪਿੰਡ ਕਿਸ਼ਨਪੁਰ ਤੇ ਸਰਪੰਚ ਸਾਹਿਬ ਪਿੰਡ ਕਠਾਣਾ ਤੇ ਨਾਲ ਨੇ ਸਾਮੂਅਲ। ਤੇ ਆਓ ਆਪਾਂ ਗੱਲ ਕਰਦੇ ਹਾਂ ਪਹਿਲਾਂ ਕੁਲਵਿੰਦਰ ਸਿੰਘ ਜੀ ਨਾਲ ਕਿ ਜਿਹੜੀ ਇਹ ਪੰਜਾਬ ਗੌਰਮੈਂਟ ਨੇ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਸਿੰਘ, ਕਾਹਨੂੰਵਾਨ ਬਲਾਕ ਪ੍ਰਧਾਨ। ਮੈਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਵੀ ਜੋ ਅੱਜ ਪਝੱਤਰ ਸਾਲਾਂ ਤੱਕ ਅੱਜ ਹਰ ਸਰਕਾਰ ਵਾਅਦਾ ਕਰਕੇ ਗਈ ਸੀ, ਉਹਨਾਂ ਕੋਲ ਕੰਮ ਨਹੀਂ ਹੋਇਆ। ਜਿਹੜਾ ਹਰ ਕੋਈ ਸਹੁੰ ਖਾਂਦਾ ਸੀ ਤੇ ਸਰਕਾਰ 'ਚ ਆਪਣੀ ਹਕੂਮਤ 'ਚ ਆਉਂਦਾ ਸੀ ਤੇ ਉਸ ਤੋਂ ਬਾਅਦ ਕੰਮ ਨਹੀਂ ਸੀ ਹੁੰਦਾ ਹੈਗਾ। ਸਭ ਤੋਂ ਬਹੁਤ ਹੀ ਜ਼ਰੂਰੀ ਵਿਕਾਸ ਹੁੰਦੇ ਰਹਿੰਦੇ ਹੈਗੇ ਆ, ਗਲੀਆਂ ਨਾਲੀਆਂ ਸੜਕਾਂ ਬਣਦੀਆਂ ਰਹਿੰਦੀਆਂ ਹੈਗੀਆਂ ਤੇ ਜੋ ਸਾਡੇ ਪੰਜਾਬ 'ਚ ਛੇਵਾਂ ਦਰਿਆ ਚੱਲ ਰਿਹਾ ਹੈਗਾ ਸੀ, ਉਹਨੂੰ ਭਗਵੰਤ ਮਾਨ ਸਰਕਾਰ ਨੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹ 'ਚ ਬਹੁਤ ਹੀ ਕਾਮਯਾਬੀ ਮਿਲੀ ਹੈਗੀ ਹੈਗੀ ਆ। ਤੇ ਭਗਵੰਤ ਮਾਨ ਸਰਕਾਰ ਦੇ ਮੌਜੂਦਾ ਹੁਣ ਹਰ ਪਿੰਡ ਪਿੰਡ ਜਾ ਕੇ ਜੋ ਵੀ ਹਲਕੇ ਵਾਈਜ਼ ਇੰਚਾਰਜ ਹੈਗੇ ਹੈਗੇ ਆ, ਉਹ ਪੂਰੇ ਪਿੰਡ ਨੂੰ ਇਕੱਠਾ ਕਰਕੇ ਤੇ ਲੋਕਾਂ ਨੂੰ ਸਮਝਾ ਰਿਹਾ ਹੈਗਾ ਵੀ ਨਸ਼ੇ ਤੋਂ ਮੁਕਤ ਕਰਵਾਉਣਾ ਹੈਗਾ ਹੈਗਾ ਤੇ ਜਿਹ 'ਚ ਬਹੁਤ ਹੀ ਕਾਮਯਾਬੀ ਮਿਲੀ ਹੈਗੀ ਹੈਗੀ ਆ।
ਤੁਹਾਡੇ ਮੁਤਾਬਕ ਕੀ ਇਹ ਮੁਹਿੰਮ ਸਫਲ ਹੋਏਗੀ?
ਹੋਏਗੀ। ਦਿਲ 'ਚ ਚਾਹਨਾ ਹੋਣੀ ਚਾਹੀਦੀ ਕਿਸੇ ਕੰਮ ਕਰਨ ਦੀ, ਤੇ ਐਸਾ ਕੋਈ ਕੰਮ ਨਹੀਂ ਦੁਨੀਆ ਤੇ ਜੇ ਵਿਸ਼ਵਾਸ ਹੋਵੇ ਤੇ ਉਹ ਕੰਮ ਨਾ ਹੋਵੇ। ਤੇ ਸਰਕਾਰ ਇੱਕ ਐਸੀ ਸ਼ਕਤੀ ਹੈਗੀ ਆ ਵੀ ਪਾਣੀ ਦੇ ਬੰਨ੍ਹ ਬੰਨ੍ਹ ਸਕਦੀ ਹੈਗੀ ਆ, ਅੱਗਾਂ ਨੂੰ ਪਾਣੀ ਨਾਲ ਡੱਕ ਸਕਦੀ ਹੈਗੀ ਹੈਗੀ ਆ, ਤੇ ਨਸ਼ਾ ਤੇ ਕੋਈ ਵੱਡੀ ਚੀਜ਼ ਹੀ ਨਹੀਂ ਹੈਗੀ ਹੈਗੀ। ਸਰਕਾਰ ਚਾਹੇ ਇਹ ਤੇ ਬਹੁਤ ਟਾਈਮ ਲੱਗ ਗਿਆ ਹੈਗਾ, ਤੇ ਫਿਰ ਵੀ ਅਸੀਂ ਕਿਹਾ ਦੇਰ ਆਏ ਦਰੁਸਤ ਆਏ। ਭਗਵੰਤ ਮਾਨ ਸਰਕਾਰ ਨੇ ਜਿਹੜੀ ਨਸ਼ੇ ਮੁਕਤ ਦਾ ਕੰਮ, ਨਸ਼ਾ ਵਿਰੁੱਧ ਯੁੱਧ ਸ਼ੁਰੂ ਕੀਤਾ ਹੈਗਾ ਗਾ, ਬਹੁਤ ਹੀ ਉਪਰਾਲਾ ਤੇ ਸਲਾਹੁਣਯੋਗ ਕੰਮ ਹੈਗਾ ਹੈਗਾ ਜੀ।
ਇਹ ਸਨ ਸਰਦਾਰ ਕੁਲਵਿੰਦਰ ਸਿੰਘ ਪਿੰਡ ਕਿਸਨਪੁਰ ਤੋਂ, ਜਿਨ੍ਹਾਂ ਨੇ ਬਹੁਤ ਸੋਹਣਾ ਦੱਸਿਆ ਕਿ ਇਹ ਜਿਹੜੀ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਆ, ਨਸ਼ਿਆਂ ਦੇ ਵਿਰੁੱਧ ਜ਼ਰੂਰ ਬੰਨ ਲਾਏਗੀ। ਤੇ ਹੁਣ ਅਸੀਂ ਗੱਲ ਕਰਦੇ ਹਾਂ ਪਿੰਡ ਕਠਾਣਾ ਦੇ ਸਰਪੰਚ ਸਲਾਮ ਮਸੀਹ ਨਾਲ। ਅ, ਤੁਸੀਂ ਇਸ ਅ, ਮੁਹਿੰਮ ਵਿਰੁੱਧ ਅ, ਮੁਹਿੰਮ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਦੀ ਇਹ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ ਜਿਹੜਾ ਇੱਕ ਮਿਸ਼ਨ ਤਹਿਤ ਕੀਤਾ ਹੈ, ਇਸ ਮਿਸ਼ਨ ਦੇ ਵਿੱਚ ਪਿੰਡਾਂ ਤੱਕ ਹੁਣ ਪਹੁੰਚੇ। ਪਹਿਲੇ ਉੱਤਰਲੇ ਲੈਵਲ ਤੇ ਕਾਫੀ ਸਫਾਈ ਹੋਈ ਆ, ਨਸ਼ਾ ਬਿਲਕੁਲ ਹੀ ਬੰਦ ਆ। ਜੇ ਥੋੜ੍ਹਾ ਬਹੁਤਾ ਚੱਲਦਾ ਵਾ ਤਾਂ ਉਹ ਵੀ ਡਰ ਡੁਰ ਕੇ ਥੋੜ੍ਹਾ ਇੱਧਰ ਉੱਧਰੋਂ ਦੇਖ ਜਾਂਚ ਕੇ ਚੱਲ ਰਿਹਾ। ਮੇਰੇ ਖਿਆਲ 'ਚ ਜਿੰਨਾ ਕੁ ਇਸ ਟਾਈਮ ਨਸ਼ਿਆਂ ਦੇ ਵਿਰੁੱਧ ਪਰਚਾ ਹੋਇਆ ਵਾ, ਇਹਦੇ ਵਿੱਚ ਕਾਫੀ ਕੁਛ ਲੋਕ ਜਿਹੜੇ ਨੇ ਉਹ ਜੇਲ੍ਹਾਂ 'ਚ ਬੈਠੇ ਹੋਏ ਆ। ਤੇ ਹੁਣ ਜਿਹੜਾ ਵਾ ਬਹੁਤ ਜੰਗੀ ਪੱਧਰ ਤੇ ਗਰਾਊਂਡ ਜ਼ੀਰੋ ਦੇ ਤੇ ਆਣ ਕੇ ਇਹਨਾਂ ਨੇ ਇਹ ਜਿਹੜੇ ਪ੍ਰੋਗਰਾਮ ਚਲਾਏ ਆ, ਬਿਲਕੁਲ ਨਸ਼ੇ ਵਿਰੁੱਧ ਯੁੱਧ ਵੀ ਇਹਨਾਂ ਨੇ ਕਾਮਯਾਬ ਕਰ ਦਿੱਤਾ ਹੈ। ਲੱਗਦਾ ਵੀ ਹੋਰ ਦੋ ਚਾਰ ਮਹੀਨੇ ਚੱਲਿਆ ਤਾਂ ਨਸ਼ਾ ਬਿਲਕੁਲ ਸਮਾਪਤ ਹੋਏਗਾ।
ਤੇ ਚਲੋ ਤੁਹਾਡੇ ਪਿੰਡ ਸਰਦਾਰ ਸੇਖੋਂ ਸਿੰਘ ਵੀ ਆ ਰਹੇ ਨੇ, ਤੇ ਤੁਹਾਡੇ ਪਿੰਡ ਵਾਸਤੇ ਅੱਜ ਕੀ ਕਹਿਣਾ ਚ- ਅ, ਕਹਿ ਕੇ ਜਾਣਗੇ?
ਜੀ। ਦੇਖੋ, ਅਵੇਅਰ ਕਰ ਰਹੇ ਆ ਨਸ਼ੇ ਦੇ, ਜਿਹੜੇ ਪਹਿਲੇ ਤਾਂ ਬਚ ਗਏ ਆ ਜਿਹੜੇ ਨਸ਼ਿਆਂ ਤੋਂ, ਜਿਹੜੇ ਬਚੇ ਹੋਏ ਬੱਚੇ ਆ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਆ ਵੀ ਅੱਗੇ ਨਸ਼ਾ ਜਿਹੜਾ ਇਹ ਤੋਂ ਅੱਗੇ ਨਾ ਜਾਵੇ। ਤੇ ਪਿੰਡਾਂ ਦੇ ਵਿੱਚ ਨਾਲ ਨਾਲ ਉਹ ਵਿਕਾਸ ਕੰਮਾਂ ਦਾ ਵੀ ਜਾਇਜ਼ਾ ਲੈ ਰਹੇ ਆ, ਨਾਲ ਵ- ਕਿੱਥੇ ਕਮੀਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਪੂਰਾ ਕਰ ਰਹੇ ਆ।
ਇਹ ਸਨ ਸਰਪੰਚ ਸਾਹਿਬ, ਤੇ ਇਹਨਾਂ ਨੇ ਜਿਹੜਾ, ਅ, ਸਰਪੰਚ ਸਾਹਿਬ ਦਾ ਔਰ ਸਰਦਾਰ ਕੁਲਵਿੰਦਰ ਸਿੰਘ ਨੇ ਅ, ਬੜਾ ਸੋਹਣਾ ਇਹ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਸ ਦੇ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ ਤੁਹਾਡਾ ਜੀ ਧੰਨਵਾਦ।